ਅੱਜ ਆਪਾਂ ਬਣਾਵਾਂਗੇ ਚਕੋਤਰੇ ਦਾ ਅਚਾਰ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਇਹ ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜਾ ਬਣਾ ਕੇ ਅਚਾਰ ਤਿਆਰ ਕਰ ਲਵਾਂਗੇ, ਬਿਲਕੁਲ ਪਰਫੈਕਟ ਬਣੂਗਾ ਤੇ ਅਚਾਰ ਆ ਜਿਹੜਾ ਤੁਹਾਡਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ। ਇਸ ਤਰ੍ਹਾਂ ਹੁੰਦਾ ਹੈ ਕਿ ਅਕਸਰ ਅਸੀਂ ਅਚਾਰ ਬਣਾ ਤਾਂ ਲੈਂਦੇ ਹਾਂ, ਪਰ ਜਲਦੀ ਇਹ ਜਿਹੜਾ ਖਰਾਬ ਹੋ ਜਾਂਦਾ ਹੈ। ਕੁਛ ਕੁ ਗੱਲਾਂ ਦਾ ਧਿਆਨ ਰੱਖੋਗੇ, ਫਿਰ ਅਚਾਰ ਆ ਤੁਹਾਡਾ ਖਰਾਬ ਨਹੀਂ ਹੁੰਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਨਵੀਂ ਰੈਸਪੀਜ਼ ਦਾ ਦੇਖਣ ਲਈ ਤੁਸੀਂ ਚੈਨਲ ਨੂੰ ਜਿਹੜਾ ਫੋਲੋ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਚਕੋਤਰੇ ਦਾ ਅਚਾਰ ਬਣਾਉਣ ਲਈ ਆਪਾਂ ਚਕੋਤਰੇ ਆ ਜਿਹੜੇ ਲੈ ਲਏ ਆ। ਤੁਸੀਂ ਚਾਹੋ ਪੀਲੇ ਚਕੋਤਰੇ ਵੀ ਲੈ ਸਕਦੇ ਹੋ। ਇਸ ਤਰ੍ਹਾਂ ਮੇਰੇ ਕੋਲ ਹਰੇ ਸੀਗੇ, ਇਹ ਵੀ ਪੱਕਣ ਵਾਲੇ ਹੀ ਨੇਗੇ। ਪੀਲਿਆਂ ਦਾ ਵੀ ਬਹੁਤ ਵਧੀਆ ਬਣਦਾ ਹੈ ਤੇ ਇਹਨਾਂ ਦਾ ਵੀ ਵਧੀਆ ਹੀ ਬਣਦਾ ਅਚਾਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਸਮਾਰ ਲਿਆ ਤੇ ਕੱਟ ਲਵਾਂਗੇ। ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ, ਬੀਪੀ ਵਾਲਿਆਂ ਲਈ, ਸ਼ੂਗਰ ਵਾਲਿਆਂ ਲਈ ਤੇ ਜਿਨ੍ਹਾਂ ਦੇ ਗੈਸ ਵਗੈਰਾ ਬਣਦੀ ਆ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਚਕੋਤਰਾ। ਤੇ ਕਿਹਾ ਜਾਂਦਾ ਹੈ ਕਿ ਕੈਂਸਰ ਦੇ ਰੋਗਾਂ ਲਈ ਵੀ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਉਹਨਾਂ ਨੂੰ ਖਾਣ ਲਈ ਦੱਸਿਆ ਜਾਂਦਾ ਹੈ। ਧੋਣ ਤੋਂ ਬਾਅਦ ਆਪਾਂ ਇਹਨੂੰ ਸੁਕਾ ਲਿਆ ਸੀਗਾ। ਚਕੋਤਰਾ ਸੁੱਕਾ ਹੀ ਹੋਣਾ ਚਾਹੀਦਾ ਜਾਂ ਕੋਈ ਵੀ ਤੁਸੀਂ ਅਚਾਰ ਬਣਾਉਣਾ ਹੈ ਸੁੱਕੀ ਹੋਣੀ ਚਾਹੀਦੀ ਹੈ ਚੀਜ਼, ਗਿੱਲਾ ਨਹੀਂ ਹੋਣਾ ਚਾਹੀਦਾ, ਫਿਰ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਹੈ, ਉੱਲੀ ਲੱਗ ਜਾਂਦੀ ਹੈ ਉਹਨੂੰ ਜੇ ਗਿੱਲਾ ਹੋਊਗਾ। ਕਈ ਤਾਂ ਵਿੱਚ ਵਾਲਾ ਪਾਰਟ ਆ ਜਿਹੜੇ ਹਟਾ ਦਿੰਦੇ ਆ, ਜਿਵੇਂ ਗੁੱਦ ਜੀ ਆ ਇਹ ਵਾਲੀ, ਔਰੇਂਜ ਵਾਲਾ ਪਾਰਟ ਆ ਜਿਹੜਾ ਸੰਤਰੀ ਜਿਹਾ ਥੋੜ੍ਹਾ ਥੋੜ੍ਹਾ ਪੀਚ ਜਿਹਾ, ਪਰ ਆਪਾਂ ਨਹੀਂ ਹਟਾਵਾਂਗੇ, ਆਪਾਂ ਵਿੱਚ ਹੀ ਇਹਦਾ ਅਚਾਰ ਨਿੰਬੂ ਦੀ ਤਰ੍ਹਾਂ ਜਿਹੜਾ ਪਾ ਲਵਾਂਗੇ। ਇਕੱਲੇ ਗੁੱਦੇ ਗੁੱਦੇ ਦਾ ਅਚਾਰ ਆ ਜਿਹੜੇ ਬਣਾਉਂਦੇ ਆ, ਉੱਪਰ ਵਾਲਾ ਪਾਸਾ ਹਟਾ ਦਿੰਦੇ ਆ। ਜਿੰਨਾ ਹੋ ਸਕੇ ਇਹਦੇ ਵਿੱਚੋਂ ਬੀਜ ਆਪਾਂ ਕੱਢ ਦੇਵਾਂਗੇ ਤੇ ਸਾਰਿਆਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਇਹਨੂੰ ਇਸ ਤਰ੍ਹਾਂ ਹੀ ਕੱਟ ਲਵਾਂਗੇ ਆਪਾਂ ਗੁੱਦ ਦੇ ਸਮੇਤ ਹੀ। ਖਾਣ ਦੇ ਵਿੱਚ ਇਹਦਾ ਟੇਸਟ ਥੋੜ੍ਹਾ ਥੋੜ੍ਹਾ ਨਿੰਬੂ ਦੇ ਅਚਾਰ ਵਰਗਾ ਹੁੰਦਾ ਹੈ, ਪਰ ਨਿੰਬੂ ਦੇ ਅਚਾਰ ਤੋਂ ਥੋੜ੍ਹਾ ਜਿਹਾ ਕਸੈਲਾ ਹੁੰਦਾ ਇਹ, ਕਿਉਂਕਿ ਇਹਦਾ ਛਿਲਕਾ ਵੀ ਮੋਟਾ ਹੁੰਦਾ ਹੈ ਤੇ ਖਾਣ ਦੇ ਵਿੱਚ ਟੇਸਟ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ ਹੈ। ਪਰ ਸਿਹਤ ਲਈ ਬਹੁਤ ਹੀ ਵੱਡਾ ਵਰਦਾਨ ਆ। ਇਹਨੂੰ ਤੁਸੀਂ ਬਣਾ ਕੇ ਰੱਖੋ, ਜਦੋਂ ਮਰਜ਼ੀ ਤੱਕ ਤੁਸੀਂ ਇਹ ਜਿਹੜਾ ਇਹਨੂੰ ਖਾ ਸਕਦੇ ਹੋ। ਸਾਰਾ ਚਕੋਤਰਾ ਇਹ ਜਿਹੜਾ ਆਪਾਂ ਇਸੇ ਤਰ੍ਹਾਂ ਕੱਟ ਲਿਆ। ਆਪਾਂ ਜਿਹੜਾ ਅੱਧੇ ਕੁ ਚਕੋਤਰੇ ਦਾ ਅਚਾਰ ਆ ਬਣਾ ਲਵਾਂਗੇ। ਇਹਨੂੰ ਦੋ ਤੋਂ ਤਿੰਨ ਘੰਟੇ ਦੀ ਧੁੱਪ ਆ ਜਿਹੜੀ ਦਿਖਾ ਦੇਵਾਂਗੇ। ਹੁਣ ਜ਼ਿਆਦਾ ਗਰਮੀ ਕਰਕੇ ਆ ਧੁੱਪ ਦੋ ਘੰਟੇ ਦੀ ਕਾਫੀ ਆ। ਦੋ ਘੰਟੇ ਇਹਨੂੰ ਸੁਕਾਉਣ ਤੋਂ ਬਾਅਦ ਆਪਾਂ ਇੱਕ ਭਾਂਡੇ ਦੇ ਵਿੱਚ, ਖੁੱਲ੍ਹੇ ਭਾਂਡੇ ਦੇ ਵਿੱਚ, ਜਿਹਦੇ ਵਿੱਚ ਵੀ ਤੁਸੀਂ ਅਚਾਰ ਬਣਾਉਣਾ, ਤੁਸੀਂ ਚਾਹੋ ਥਾਲ 'ਚ ਵੀ ਬਣਾ ਸਕਦੇ ਹੋ, ਪਾ ਲਵਾਂਗੇ। ਸਵਾਦ ਅਨੁਸਾਰ ਕਾਲਾ ਨੂਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਤੇ ਸਾਦਾ ਨੂਣ ਆ ਜਿਹੜਾ ਐਡ ਕਰਾਂਗੇ। ਕਾਲਾ ਨੂਣ ਹਾਜ਼ਮੇਦਾਰ ਹੁੰਦਾ ਹੈ ਤੇ ਲਾਲ ਮਿਰਚ ਆਪਾਂ ਸਵਾਦ ਅਨੁਸਾਰ ਐਡ ਕਰ ਦੇਵਾਂਗੇ। ਤੁਸੀਂ ਚਾਹੋ ਹਰੀ ਮਿਰਚ ਜਿਹੜੀ ਇੱਦਾਂ ਕੱਟ ਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਇੱਕ ਚਮਚ ਆਪਾਂ ਹਲਦੀ ਦਾ ਐਡ ਕਰਿਆ ਹੈ ਤੇ ਪੌਣਾ ਕੁ ਚਮਚ ਆ ਜਿਹੜਾ ਆਪਾਂ ਦੇਗੀ ਮਿਰਚ ਦਾ ਇਹਦੇ ਵਿੱਚ ਪਾ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਪਾ ਲੈਣੀਆਂ ਨੇ।
ਨਿੰਬੂ ਦੇ ਅਚਾਰ ਦੀ ਤਰ੍ਹਾਂ ਤੁਸੀਂ ਇਹਦੇ ਵਿੱਚ ਜਵੈਣ ਵੀ ਹੈ ਜਿਹੜੀ ਉਹ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਅਚਾਰ ਆ ਜਿਹੜਾ ਹਾਜ਼ਮੇਦਾਰ ਵਧੀਆ ਹੋ ਜਾਂਦਾ ਹੈ। ਚਾਰ ਤੋਂ ਪੰਜ ਚਮਚ ਮੈਂ ਚੀਨੀ ਦੇ ਆ ਜਿਹੜੇ ਪਾ ਦਿੱਤੇ ਆ ਇਹਦੇ ਵਿੱਚ ਸਵਾਦ ਅਨੁਸਾਰ। ਜ਼ਿਆਦਾ ਮਿੱਠਾ ਅਚਾਰ ਖਾਣਾ ਹੈ ਤਾਂ ਚੀਨੀ ਜ਼ਿਆਦਾ ਪਾ ਲਓ, ਜਾਂ ਨਮਕੀਨ ਖਾਣਾ ਫਿਰ ਨੂਣ ਵੱਧ ਰੱਖ ਲਓ। ਵੈਸੇ ਇੰਨਾ ਕੁ ਮਿੱਠਾ ਪਾ ਹੀ ਲਿਓ, ਮਿੱਠਾ ਹੀ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਇਹਦਾ ਆਪਣਾ ਟੇਸਟ ਥੋੜ੍ਹਾ ਜਿਹਾ ਕਸੈਲਾ ਹੀ ਹੁੰਦਾ ਹੈ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਭਾਂਡਾ ਮੇਰੇ ਕੋਲ ਛੋਟਾ ਰਹਿ ਗਿਆ, ਮੈਂ ਵੱਡੇ ਭਾਂਡੇ ਦੇ ਵਿੱਚ ਕੱਢ ਕੇ ਇਹਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦੇਣਾ ਤਾਂ ਕਿ ਸਾਰੇ ਮਸਾਲੇ ਆ ਜਿਹੜੇ ਅਚਾਰ ਦੇ ਉੱਪਰ ਆ ਕੋਟ ਹੋ ਜਾਣ। ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਜਿਹੜਾ ਤੁਸੀਂ ਕਿਸੇ ਵੀ ਭਾਂਡੇ 'ਚ ਪਾ ਕੇ ਆ ਦੋ ਤਿੰਨ ਦਿਨ ਦੀ ਧੁੱਪ ਦਿਖਾਉਣੀ ਆ ਅਤੇ ਵਿੱਚੋਂ ਵਿੱਚੋਂ ਹਿਲਾਉਂਦੇ ਰਹਿਣਾ ਹੈ, ਫੇਰ ਹੀ ਅਚਾਰ ਜਿਹੜਾ ਵਧੀਆ ਬਣਦਾ ਹੈ ਅਤੇ ਅਚਾਰ ਨੂੰ ਆ ਜਿਹੜੀ ਉੱਲੀ ਨਹੀਂ ਲੱਗਦੀ, ਅਚਾਰ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਅਤੇ ਜਿਹੜੇ ਭਾਂਡੇ ਦੇ ਵਿੱਚ ਤੁਸੀਂ ਅਚਾਰ ਪਾਇਆ ਏ ਜਾਂ ਰੱਖਣਾ ਏ, ਉਹ ਭਾਂਡਾ ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ ਹੈਗਾ ਅਤੇ ਸੁੱਕਾ ਹੋਣਾ ਚਾਹੀਦਾ। ਜਿਹੜੇ ਚਮਚ ਨਾਲ ਤੁਸੀਂ ਅਚਾਰ ਕੱਢਣਾ ਹੈ ਉਹ ਵੀ ਗਿੱਲਾ ਨਹੀਂ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ। ਦੋ ਦਿਨ ਦੀ ਧੁੱਪ ਦਿਖਾਉਣ ਤੋਂ ਬਾਅਦ ਚੀਨੀ ਵੀ ਬਿਲਕੁਲ ਪਿਘਲ ਗਈ ਆ ਅਤੇ ਮਸਾਲਿਆਂ ਦੇ ਉੱਪਰ ਚੰਗੀ ਤਰ੍ਹਾਂ ਜਿਹੜਾ ਅਚਾਰ ਆ ਮਸਾਲੇ ਲੱਗ ਗਏ ਨੇਗੇ ਅਚਾਰ ਦੇ ਉੱਪਰ। ਇਸ ਤਰ੍ਹਾਂ ਮੈਂ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਿਆ ਸੀਗਾ। ਦੋ ਦਿਨ ਦੀ ਮੈਂ ਇਹਨੂੰ ਧੁੱਪ ਆ ਜਿਹੜੀ ਦਿਖਾ ਦਿੱਤੀ ਆ। ਇਸ ਤਰ੍ਹਾਂ ਬਿਲਕੁਲ ਆਪਣਾ ਇੱਦਾਂ ਦਾ ਬਣ ਕੇ ਤਿਆਰ ਹੋ ਗਿਆ ਇਹ। ਹਫਤੇ ਦਸ ਦਿਨ ਦੇ ਵਿੱਚ ਇਹ ਬਿਲਕੁਲ ਖਾਣ ਯੋਗ ਹੋ ਜਾਊਗਾ, ਅਚਾਰ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਫਾਇਦੇਮੰਦ ਆ ਸਿਹਤ ਲਈ, ਬਹੁਤ ਹੀ ਜ਼ਿਆਦਾ ਰਾਮਬਾਣ ਆ ਜਿਹੜਾ ਅਚਾਰ ਆ ਇਹ। ਅਤੇ ਇਹਨੂੰ ਵਿੱਚ ਵਿੱਚ ਆ ਜਿਹੜੀ ਤੁਸੀਂ ਹਫਤੇ ਦੇ ਵਿੱਚ ਆ ਜਿਹੜਾ ਇੱਕ ਅੱਧੀ ਵਾਰੀ ਆ ਜਿਹੜਾ ਹਿਲਾਉਂਦੇ ਰਹਿਣਾ ਹੈ ਤਾਂ ਕਿ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਚੀਨੀ ਵੀ ਇਹਨੂੰ ਚੰਗੀ ਤਰ੍ਹਾਂ ਜਿਹੜੀ ਲੱਗ ਜਾਵੇ। ਆਪਣਾ ਅਚਾਰ ਤਾਂ ਬਣ ਕੇ ਤਿਆਰ ਹੋ ਗਿਆ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।